ਇਹਨੂੰ ਰਾਖੀ ਲਾ ਸਾਹਮਣੇ ਨੇ, ਮੰਮੀ ਨੇ ਅੱਗ ਲਾ ਦੇਣੀ ਇਹਨੂੰ ਹੁਣ।
ਬੀਬੀ ਦਾ ਟੀਵੀ ਬੰਦ ਕਰਾਤਾ ਇਹ ਬੰਦਿਆਂ ਨੇ ਆਣ ਕੇ ਹੁਣੇ, ਵੇਖ ਲਓ, ਤੁਸੀਂ ਵੇਖ ਸਕਦੇ ਹੋ।
ਚੱਪਲਾਂ ਲਾਓ ਬਾਈ, ਤਿਲਕਦੀਆਂ ਯਾਰ।
ਚੱਪਲਾਂ ਨਹੀਂ ਲਾਓ, ਜ਼ੋਰ ਲਾ, ਮੈਂ ਕਹਿੰਦਾ ਵਿਚਾਲੇ ਡਿੱਗੀ ਜਾਣ।
ਓਏ ਹੋ ਜੀ ਯਾਰ।
ਇੱਥੋਂ ਦੀ ਚੜ, ਇੱਥੋਂ ਦੀ ਚੜ, ਚੱਲ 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 ਤਾਂ ਚੱਲ।
ਆਵੇ ਆਵੇ ਆਵੇ, ਆ ਅੜਿਆ ਪਿਆ ਸੀ ਨਾ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਸਵਾਗਤ ਹੈ। ਅੱਜ ਬੜੇ ਦੁੱਖ ਨਾਲ ਵੇਖੋ ਭਰਾ ਤੁਹਾਡੇ ਕੱਪੜੇ ਬੜੇ ਸਜਾਏ ਸੀ ਪਰਸੋਂ ਚੌਥ, ਪਰਲੀ ਅਲਮਾਰੀ ਕਾਕੇ ਖੋਲ ਕੇ ਵਿਖਾਈ, ਪਰ ਉੱਤੇ ਯਾਰ ਇਹਨਾਂ ਨੇ ਕੰਬਲ ਕੁੰਬਲ ਤੁੰਨੇ ਹੋਏ ਘਰ 'ਚ, ਟੁੱਟਿਆ ਫੁੱਟਿਆ ਕੰਮ ਆ।
ਐਡੀਆਂ ਸੋਹਣੀਆਂ ਤਹਿਆਂ ਲਾਈਆਂ ਸੀ।
ਇੱਧਰਲੇ ਪਾਸੇ ਵਿਖਾ ਤੂੰ ਕਿਵੇਂ ਜੋੜ ਜੋੜ ਰੱਖੇ ਸੀ। ਥੱਲੇ ਵਿਖਾ, ਥੱਲੇ ਥੱਲੇ ਬਸ।
ਪਹਿਲੀ ਵਾਰੀ ਇੰਨੀ ਸੋਹਣੀ ਸੈਟਿੰਗ ਕੀਤੀ ਹੋਈ ਆ।
ਆਹ ਕਹਿੰਦਾ ਕਰ ਮਾੜਾ ਸੋਫਾ ਪਰੇ ਕਰ।
ਕਹਿੰਦੇ ਲਿਆ।
ਆ ਥੱਲੇ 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 ਵੇਖ ਤੂੰ ਕਮਲਿਆ।
ਪਹਿਲੀ ਵਾਰੀ।
ਆਹ ਕੀ ਬਣਾਇਆ ਪਿਆ?
ਤੇ ਇਹ ਹੁਣ ਸਾਰੀ ਪੱਟਣੀ ਪੈਣੀ, ਥੰਮਲੇ ਆ ਗਏ ਵਿੱਚ ਤੇ ਹੁਣ ਚੱਕਣੀ ਪੈਣੀ। ਭਾ ਮੈਨੂੰ ਬੜਾ ਦੁੱਖ ਲੱਗਣ ਦਿਆ ਸੀ ਹੁਣ ਨਾ ਕਿਤੇ ਉਧਰ ਨੂੰ ਟੀਵੀ ਬੰਦ ਕਰਾਤਾ ਸੀ ਭੈਣ ਜੀ ਦਾ, ਉਹ ਜਾਂਦੀ ਆ ਟੀਵੀ ਦਾ ਰਿਮੋਟ ਚੱਕ ਕੇ ਅੱਗੇ ਪਿੱਛੇ ਜਨਾ ਉਹਨਾਂ ਨੂੰ ਕੰਮ ਕਰਨ ਦੇ ਆ।
ਓਏ ਇੱਧਰਲੀ ਐਲਈਡੀ ਚਲਾ ਲਈ ਆ, ਵੇਖ ਲੋ।
ਪਿੱਛੇ ਆ ਜਾਓ, ਕਰ ਲਓ।
ਉਧਰੋਂ ਚਲਾ ਕੇ ਆ ਗਏ ਮਾਤਾ ਉਧਰ। ਜੇ ਇੱਧਰ ਨਹੀਂ ਤਾਂ ਇੱਧਰ ਸਹੀ।
ਆਹ ਵੇਖ ਲੈ, ਸਕੀਮੀ ਆ ਤੇ ਵੇਖ ਪੈ ਗਈ ਲੰਮੇ। ਕਹਿੰਦੀ ਉਧਰੋਂ ਠਾਇਆ ਤੇ ਮੈਂ ਇੱਧਰ ਪੈ ਜੂ, ਫਿਰ ਕਿੱਡੀ ਗੱਲ ਆ।
ਉਹ ਚੱਕ ਪੱਟੀ ਜਾਂਦੇ ਪਲੱਗ ਪਲੁੱਗ ਲੈ, ਉਹ ਐਲਸੀਡੀ ਜੇ ਉਹ ਜਾਂਦਾ ਜੀ ਆ ਜਾਂਦਾ।
ਉਹ ਵੀ ਜਾਂਦੇ। ਲੈ ਚੱਲਣਾ ਹੀ ਨਹੀਂ ਉਹਨੇ, ਉਹ ਪੱਟ ਦੇਣ ਲੱਗਾ ਈ ਏ।
ਕੈਮਰੇ ਸਾਰੇ ਬੰਦ ਹੋ ਜਾਣਗੇ।
ਉਹ ਚੱਕ, ਉਹ ਇੰਟਰਨੈਟ ਹੀ ਕੱਢਤਾ, ਵਾਈਫਾਈ ਕੱਢਤਾ ਉਹਨਾਂ ਨੇ।
ਨਹੀਂ ਆ ਵੀ ਪੱਟ ਦੇਣਾ ਭਰਾ ਸਾਹਮਣੇ ਵਾਲਾ। ਮੈਂ ਵਾਈਫਾਈ ਵਾਲਿਆਂ ਨੂੰ ਸਾਦਾ ਅੱਜ ਸਹੀ ਕਰਾ।
ਨਹੀਂ ਵਾਈਫਾਈ ਹੈ ਸਹੀ ਕੀ ਕਰਨਾ, ਵਾਈਫਾਈ ਇੱਥੇ ਲੈ ਆਉਣਾ ਹੁਣ ਆਪਾਂ ਇੱਧਰ ਮਗਰ ਇਹਦੇ ਸਾਰਾ ਕੁਝ ਹੈ।
ਤਾਰ ਉਹਦੀ ਤਾਰ ਨਹੀਂ ਹੈਗੀ, ਤਾਰ ਨਹੀਂ ਹੈਗੀ ਇਹਦੀ। ਤਾਰ ਹੈਗੀ ਆ ਉਹਦੀ।
ਤਾਰ ਤਾਂ ਇਹਦੀ ਉੱਥੋਂ ਵਿੱਚ ਹੀ ਕੱਢੀ ਹੋਈ ਆ, ਕੱਢ ਲੈਨੇ ਬਾਹਰੋਂ। ਆਹ ਕੰਧ ਤੇ ਪਰਲੇ ਬੰਨੇ ਸਿੱਧੀ ਹੋਈ ਆ, ਸਿੱਧ ਗਈ ਆ।
ਹਾਂ ਸੱਚ, ਤਾਰ ਵੱਧ ਰੱਖੀ ਹੋਈ ਆ, ਤਾਰ ਵੱਧ ਆ ਆਪਣੇ ਕੋਲ, ਤਾਰ ਵੱਧ ਆ ਆਪਣੇ ਕੋਲ।
ਆ ਉਹ ਨਹੀਂ ਤੇ ਚੱਕਰ ਹੈਗਾ।
ਹਾਂ ਨਹੀਂ ਜਾਂਦਾ।
ਆਵੇ ਜਿਹੜਾ ਆਪਣਾ ਐਨ ਉਰੇ ਲੈ ਜਾਈ, ਆਹ ਜਿਹੜਾ ਮੇਜ਼ ਆ ਨਾ, ਇਹਦੇ ਐਵੇਂ ਬਾਹਰ ਆ ਜਾਣਾ ਬੜਿਆ ਤਾਂ ਨਹੀਂ।
ਹਾਂਜੀ।
ਆਵੇ ਥੱਲੇ ਦੇ ਆਹ ਸਲੈਬਾਂ ਪਾਈਆਂ ਸੀ ਨੇ, ਐ ਪੱਟ ਕੇ ਨੂੰ ਬਾਹਰ ਕੱਢ ਦੇਣਾ ਬਾਪਾ ਨਾਲ ਲੋਕ ਲੱਗਾ ਵਾ। ਹੁਣ ਇਹਦੇ ਅਕੋਰਡਿੰਗ ਆ ਮਾੜਾ ਮੋਟਾ ਸਰਮਾਇਕਾ ਹੀ ਟੁੱਟੂਗਾ ਤੇ ਆਪਾਂ ਫੇਰ ਮਤਲਬ ਦੁਬਾਰਾ ਲਾ ਲਾਂਗੇ।
ਹਾਂਜੀ।
ਇਹਦੇ ਨਾਲ ਕੁੱਲ ਮਿਲਾ ਕੇ ਨੁਕਸਾਨ ਜਿਹੜਾ ਘੱਟ ਹੋਣਾ। ਬਾਕੀ ਕਹਿਣ ਦੀਆਂ ਗੱਲਾਂ ਵੇਖੀ ਚੱਲੋ ਕਿੰਨਾ ਹੋਣਾ, ਕਹਿਣ ਦੀਆਂ ਗੱਲਾਂ ਹੀ ਆ, ਬਾਕੀ ਪਤਾ ਕੋਈ ਨਹੀਂ ਕੀ ਹੋਣਾ।
ਬਾਕੀ ਬੰਦਾ ਬੰਦਾ ਪੂਰਾ ਕਾਰੀਗਰ ਹੈ, ਮਤਲਬ ਕਿ ਕਹਿਣ ਦਾ ਮਤਲਬ ਇਹ ਹੈ।
ਜਾਓ ਚੱਕ ਪੱਟ ਕੇ ਮਾਰਿਆ ਜੇ ਵਾਈਫਾਈ ਦੇ
ਲਾ ਦੇ।
ਕਰ ਲੋ ਕਿ ਹੁਣ ਤੁਹਾਡਾ ਚਲਾ ਲਓ ਨੈਟ। ਮੰਮੀ ਮੈਂ ਟੀਵੀ ਚਲਾ ਲੈਣਾ ਜੀ।
ਇੰਟਰਨੈਟ ਸੁਵਿਧਾਵਾਂ ਬੰਦ ਕੀਤੀਆਂ ਗਈਆਂ ਨੇ, ਘਰ ਦੇ ਵਿੱਚ ਜੈਮਰ ਲਾ ਦਿੱਤਾ ਗਿਆ ਏ।
ਮੰਮੀ ਟੀਵੀ ਤੇਜ਼ ਨਹੀਂ ਚੱਲੀ ਜਾਂਦਾ ਜ਼ਿਆਦਾ ਐ? ਮੰਮੀ ਟੀਵੀ ਤੇਜ਼ ਨਹੀਂ ਚੱਲੀ ਜਾਂਦਾ ਜ਼ਿਆਦਾ?
ਨੈਟ ਤਾਂ ਚਲਾ ਦਾਂਗੇ।
ਚੈਨਲ ਆਪੇ ਬਦਲੀ ਜਾਂਦੇ ਆ। ਓਹੋ,
ਨੈਟ ਚਲਾ ਲਾਂਗੇ ਆਪਾਂ ਯਾਰ, ਭੇਜਤਾ ਥੋੜਾ।
ਸੌਰੀ, ਅਸੀਂ ਇਸ ਲਈ ਮਾਫੀ ਚਾਹੁੰਦੇ ਆ, ਮੰਮੀ ਦਾ ਟੀਵੀ ਬਹੁਤ ਜ਼ਿਆਦਾ ਹੀ ਤੇਜ਼ ਹੋ ਗਿਆ ਆ।
ਬੀਬੀ ਦਾ ਟੀਵੀ ਬੰਦ ਕਰਾਤਾ ਇਹ ਬੰਦਿਆਂ ਨੇ ਆਣ ਕੇ ਹੁਣੇ, ਵੇਖ ਲਓ, ਤੁਸੀਂ ਵੇਖ ਸਕਦੇ ਹੋ। ਆਓ ਬੰਦੇ ਵੇਖ ਲਓ, ਇਹਨਾਂ ਬੰਦਿਆਂ ਨੇ ਆਉਂਦੇ ਸਾਰ ਹੀ ਉਹ ਮੰਮੀ ਲੰਮੇ ਪਈ ਵਿਚਾਰੀ ਸੀਰੀਅਲ ਵੇਖਣ ਡਈ ਤੇ ਆਉਂਦੇ ਹੀ ਬੰਦ ਕਰਾ ਦੇ।
ਆਹ ਰਾਤ ਆਪਣੀ ਗੱਡੀ ਚਲਾਵਾਂਗੇ।
ਆਈ ਆਈ ਤਾਂ ਜਿੱਥੇ ਜਾਈਏ ਬੰਦ ਕਰਾ ਦਈਏ।
ਚੱਲ ਕੋਈ ਨਹੀਂ, ਹੁਣ ਇਹਨੂੰ ਤੋੜਨਾ ਪੈਣਾ ਵਾ। ਉਹ ਕੈਮਰਾ ਵੀ ਕੱਗੂ ਸਾਈਡ ਤੇ ਕਰਨਾ ਪਊ।
ਹਾਂ, ਕੰਧ ਹੀ ਸਾਰੀ,
ਉਹ ਇਹਦੇ ਉੱਤੇ ਵੀ ਸੱਚ ਆਪਣੇ ਇੱਕ ਕੈਮਰਾ ਯਾਰ।
ਕੰਧ ਹੀ ਸਾਰੀ ਸਾਈਡ ਤੇ ਫੇਰ।
ਓ ਥੋੜਾ ਤੜਾਈ ਜ਼ਿਆਦੀ ਕਰਾ ਰਿਹਾ ਕੋਈ ਡਿਜ਼ਾਈਨਰ ਸਾਹਿਬ ਸਾਡੇ। ਸੋਢੀ ਸਾਹਿਬ ਨੇ ਨਕਸ਼ਾ ਕੋ ਤਗੜਾ ਹੀ ਬਣਾਦਾ ਵਾ, ਸਾਰੇ ਘਰ ਦਾ ਸਟਰਕਚਰ ਹਿਲਾ ਲੂ ਦਿੱਤਾ ਇੱਕ ਹੋਰੀ ਜੀ।
ਉਹਦਾ ਜ਼ਿਆਦਾ ਹੀ ਕਰਤਾ ਤੇ ਕੰਧੋਂ ਬਾਹਰ ਉਹਨੂੰ ਕਿਹਾ ਸੀ ਇਹਨਾਂ ਨੂੰ।
ਆਹੋ ਚੱਲ ਇਹ ਵੀ ਹੁਣ ਕੱਟ ਆਫ ਕਰਨਾ ਪੈਣਾ ਥੋੜਾ ਜਿਹਾ ਇੱਥੋਂ ਫਿਰ। ਆ ਝੂਮਰ ਬਾਜੇਗਾ
ਨਹੀਂ
ਹੈ? ਨਹੀਂ, ਦੋ ਢਾਈ ਫੁੱਟ ਹੀ ਉਰੇ ਆਉਣਾ ਉਹਨਾਂ ਨੇ।
ਕਿਹੜਾ?
ਆਵੇ ਝੂਮਰ ਹੀ ਨਹੀਂ ਦੀਂਦਾ ਪਿਆ ਵੀਰ ਨੂੰ ਤਾਂ।
ਨਹੀਂ ਨਹੀਂ ਲੱਗ ਗਿਆ।
ਵੇਖੀ ਓਏ ਆਵੇ ਆਵੇ ਆਵੇ, ਲੱਗ ਗਿਆ
ਓਏ ਨਹੀਂ,
ਜੈ
ਲਾ ਕੇ ਆਵੇ ਹੱਥ ਲਾ ਕੇ ਦੱਸਦਾ ਜਦੋਂ ਝੂਮਰ ਕੰਧ ਹੀ ਇੱਥੇ ਆ ਗਈ, ਝੂਮਰ ਕੰਧ ਨਾਲ ਲਾਉਣਾ
ਲਾ ਕੇ ਦੱਸਦਾ ਫਿਰ।
ਓਏ ਯਾਰ ਆ ਦੇ ਆਪ ਯਾਰ
ਪੈਂਦਾ
ਚੱਕ ਦਵਾ
ਗੱਲ।
ਝੂਮਰ ਕੰਧ ਨਾਲ ਲਾਉਣਾ।
ਦਾ ਏ।
ਓਹੋ, ਆ ਲਾਈ ਜਾਂਦੇ ਜਾਂ ਖੋਲੀ ਜਾਂਦੇ।
ਆਈ ਆ
ਨਹੀਂ, ਆ ਵੇਖ ਲਓ ਬਈ, ਇਹ ਚੀਜ਼ਾਂ ਵਧੀਆ ਸੀ, ਇਹਨਾਂ ਨੇ ਬਣਾ ਕੇ ਦਿੱਤੀਆਂ ਸਾਨੂੰ ਤੇ।
ਆ ਗੋਲੀਆਂ ਸਾਡੀਆਂ ਗਵਾਚੀਆਂ ਨਹੀਂ ਚਾਹੀਦੀਆਂ ਵਿੱਚ ਵਾਲੀਆਂ।
ਹਾਂ ਵੀਰ, ਗੋਲੀਆਂ ਨਾ ਗਵਾਚਣ ਸਾਡੀਆਂ, ਬਰਾਬਰ ਰਹਿਣ ਗੋਲੀਆਂ।
ਗੋਲੀਆਂ ਰਹਿ ਗਈ ਆ। ਹਾਂ, ਗਲਤ ਲਾ ਦੀਆਂ ਨੈਟ ਦੀਆਂ। ਚਲੋ ਚਲੋ, ਖੋਲ ਦੋ ਖੋਲ ਦੋ, ਅੱਜ ਬੂਹੇ ਖੋਲਣ ਲੱਗੇ ਨਾ।
ਹਾਂਜੀ,
ਖੋਲ ਦੋ ਖੋਲ ਦੋ। ਇਹ ਬੜੇ ਧਿਆਨ ਨਾਲ ਰੱਖਿਓ ਅੰਦਰ ਹੀ ਬਈ, ਟਫ ਹੋਣਾ ਇਹ, ਟੁੱਟਿਆ ਤੇ ਬਹੁਤ ਘਾਟੇ ਦਾ ਸੌਦਾ।
ਹਫਤੇ ਜਾਈ ਅੱਗੇ ਪਹਿਲਾਂ।
ਹਾਂ, ਆਉਂਦੇ ਨਹੀਂ ਮੁੜ ਕੇ। ਲਾਈ ਜਾਂਦੇ ਬਣਿਆ ਤਾਂ ਨੇ ਉਵੇਂ ਹੀ। ਲਾ ਦੋ ਲਾ ਦੋ, ਜਿਵੇਂ ਲੱਗਾ ਉਵੇਂ ਲੱਥ ਚਲਾ।
ਹਾਂਜੀ, ਪੱਤੀਆਂ ਲਾਈਆਂ ਸਭ
ਫਾਇਦਾ ਹੋਇਆ ਚੀਜ਼ਾਂ ਦੇ, ਸਾਂਭ ਕੇ ਰੱਖ ਲਓ, ਫਿਰ ਗਾਂਹ ਕੰਮ ਆਉਣੀਆਂ।
ਨਾ ਨਾ, ਸਾਰੇ ਹੀ ਬਈ ਲਿਫਾਫੇ ਚ ਪਾ ਕੇ ਇੱਕ ਵਾਰੀ ਦੇ ਗਈ, ਹੁਣ ਰੱਖੀਆਂ ਜਾਂ ਨਹੀਂ ਰੱਖੀਆਂ ਇਹ ਨਹੀਂ ਪਤਾ ਹੈਗਾ ਆਪਾਂ ਨੂੰ। ਸਾਰਾ ਸਮਾਨ ਲਿਫਾਫੇ ਚ ਪਾ ਕੇ ਦੇ ਗਏ ਆ ਲੈ।
ਰੱਖੀਆਂ ਹੋਈਆਂ।
ਸਾਡੇ ਵੱਡੇ ਛੱਤ ਵਾਲੇ ਪੱਖੇ ਨੀ ਲੱਭਦੇ ਤੇ ਪੱਤੀਆਂ ਕਿੱਥੋਂ ਲੱਭਣਗੀਆਂ?
ਪੱਖੇ ਗਵਾਚ ਗਏ ਮੰਮੀ ਦੇ, ਦੋ ਪੱਖੇ ਗਵਾਚ ਗਏ,
ਛੱਤ ਵਾਲੇ ਹਾਂ, ਦੋ ਪੱਖੇ ਉਹ ਉਹ ਬਈ ਕਹੀ ਜਾਂਦੇ ਪੱਖੇ ਲਾਈ
ਹਾਂ, ਪੰਜ ਪੱਖੇ ਲਾ ਕੇ ਰੱਖੇ ਸੀ ਉੱਥੇ।
ਦੋ ਗਵਾਚ ਚੁੱਕੇ ਆ,
ਤਿੰਨ।
ਤਿੰਨ, ਇੱਕ ਤਾਂ ਉਹ ਲੱਗਾ ਸ਼ੈੱਡ 'ਚ।
ਉਹ ਤਾਂ ਲੱਗਾ ਏ।
ਚਿੱਟੇ ਪੱਖੇ ਕਹਿੰਦੇ ਸੀਗੇ।
ਉਹ ਤਾਂ ਸਣੇ ਫਰ ਤੇ ਸਣੇ ਸਾਰਾ ਕੁਝ ਆ। ਫਰਸ਼ ਪੰਜਾਂ ਪੱਖਿਆਂ ਦੇ ਪਏ ਆ ਤੇ ਲੱਭੇ ਦੋ ਆ।
ਅੱਛਾ, ਮੋਟਰਾਂ ਤਿੰਨਾਂ ਦੀਆਂ ਗਏ ਵਾ।
ਹਾਂ, ਪਿਛਲੇ ਕੁੱਪੇ ਤਿੰਨੇ ਹੀ ਗਾਇਬ ਆ।
ਮਾਰ ਗਈ ਯਾਰ।
ਫਰ ਤੇ ਡੰਡੇ ਰਹਿ ਗਏ ਆ।
ਸਮਾਨ ਉਠਾ, ਇਹ ਤੇ ਧੱਕਾ ਹੀ ਆ ਫਿਰ ਵੀਰ ਜੀ।
ਚੈੱਕ ਕਰ ਚਗਾ।
ਉਹ ਅਲਮਾਰੀ ਗਈ, ਅਲਮਾਰੀ ਫੜੀ ਫੜੀ ਫੜੀ, ਅਲਮਾਰੀ ਬਚਾਉਣੀ ਭਾ, ਅਲਮਾਰੀ ਬਚਾਓ ਤੇ ਸਾਨੂੰ ਵੀ ਬਚਾਓ।
ਹਾਂ, ਨਹੀਂ ਜਾਂਦੇ
ਆਵੇਗਾ ਬੋਰਡ ਬੂਡ ਇਦਾਂ ਹੀ, ਇਹ ਤਾਂ ਸੇਫ ਰੱਖ ਲੈਨੇ ਅੰਦਰ। ਆਵੇ ਵੱਡੇ ਵੱਡੇ ਬੋਰਡ ਹੀ ਲਾਏ ਸੀ ਮਿੱਤਰਾ।
ਪਲਾਈ ਲੱਗੀ, ਪੁੱਛੋ ਸਮੇਕਾ ਬੁੱਕਾ ਲੱਗਿਆ ਵਾ ਸਾਰਾ ਕੁਝ।
ਵੀ ਇਹਨੂੰ ਤਾਂ ਲਾਉਣ ਦੀ ਲੋੜ ਹੀ ਨਹੀਂ ਸਰਮੇਕਾ ਇਹਨੂੰ।
ਕਿਹਨੂੰ ਪਿਛਲੇ ਪਾਸੇ ਲਾਇਆ ਸਮੇਕਾ ਸਲਾਬ, ਪਿੱਛੇ ਕੰਧ ਵੇਖਿਓ ਫਿਰ।
ਪਤਾ ਹੀ ਨਹੀਂ ਕੀ ਕੁਛ ਹੋਈ ਜਾਂਦਾ। ਉਹ ਪਿੱਛੇ ਤਾਰਾਂ ਤੂਰਾਂ, ਵਾਈਫਾਈ ਚਲਾ ਦੋ, ਔਖੇ ਸੌਖੇ ਹੋ ਗਏ।
ਇਹ ਹੁਣ ਦਵਿੰਦਰ ਹੀ ਚਲਾਊਗਾ ਜਿਹਨੇ ਤਾਰਾਂ ਲਾਈਆਂ ਸਾਰੀਆਂ।
ਉਹ ਵਾਈਫਾਈ ਚਲਾ ਮਿੱਤਰਾ। ਲਓ ਜੀ, ਪੱਟ ਤਾ ਪੱਟ ਤਾ ਜੀ ਮੇਜ਼ ਉਵੇਂ ਕੱਢ ਬਾਹਰ ਇਹਨੂੰ ਐ ਭਾ। ਲੈ ਵੀ ਬਣਿਆ ਤਾਂ ਨਾ ਮੇਜ਼ ਉਵੇਂ ਬਾਹਰ ਆ ਗਿਆ।
ਇਹ ਕਿੱਧਰ ਰੱਖਦੀ ਆ? ਇੱਕ ਵਾਰੀ ਇੱਥੇ ਹੀ ਕਰ ਕਰਦੇ।
ਤੇ ਉਹਨਾਂ ਨੂੰ ਇੱਥੇ ਕਰ ਦੇ। ਚੱਕ ਕੇ ਰੱਖ ਚੱਕ ਕੇ ਰੱਖ ਚੱਕ ਕੇ।
ਲੈ ਲੈ ਵੀ ਧਿਆਨ ਨਾਲ ਐ ਨਾ ਝਰੀਟਾਂ ਨਾ ਪਾਓ, ਪੱਥਰ ਬਚਾਉਣਾ।
ਟਕਰਾਏ ਨਾ ਪਾਓ ਟਾਈਲਾਂ ਦੇ ਯਾਰ।
ਟਾਈਲਾਂ ਤੇ ਹੁਣ ਸਕਰੈਚ ਨਾ ਪਾਓ ਭਰਾਵਾ, ਹੱਸੋ ਨਾ।
ਆਹ ਥੋੜਾ ਟੋਟੀ ਆ ਗਿਆ ਸਗਰੇ ਸਾਰ ਕੇ ਦੇ ਰਿਹਾ ਜਾਂਦਾ।
ਟਾਈਲਾਂ ਦਾ ਸਾਰਾ ਕੋਈ ਪੱਟ ਦਿੰਦਾ।
ਇਹ ਸਿਆਲਾਂ ਵਾਲੇ ਇੱਕ ਪਾਸੇ ਰੱਖ ਲੈ, ਇੱਥੇ ਤਹਿ ਲਾ ਕੇ ਬੈੱਡ ਤੇ ਰੱਖੀ ਚੱਲ। ਆ ਗੁਰਿੰਦਰ ਓਏ, ਬੈੱਡ ਤੇ ਰੱਖ ਤਹਿ ਲਾ ਕੇ।
ਲੈ ਫੜਾ।
ਇਹ ਡੰਡ ਲੈ ਜਾਣੀ ਜੈਕਟਾਂ ਜੂਕਟਾਂ ਦੀ ਮਿੱਤਰਾ। ਪੈਸਾ ਲੱਗ ਗਿਆ ਸੀ ਉਦੋਂ ਜੈਕਟਾਂ ਤੇ ਥੋੜਾ ਜਿਹਾ, ਤੇ ਹੁਣ ਇਹਨਾਂ ਨੂੰ ਸਾਂਭ ਕੇ ਰੱਖ ਇੱਥੇ ਤੈਅ ਕਰ ਕਰਕੇ ਆਏ। ਉਹ ਕਿੱਥੇ ਗਏ ਲੱਕੜ ਵਾਲੇ? ਆਹ ਤੇ ਹੈਂਗਰਾਂ ਨਾਲ ਐਂ ਹੀ ਲਾ ਲਾ। ਇੱਕ ਦੋ ਤਿੰਨ।
ਹਾਂ, ਹੀ ਰੱਖ ਦਿੰਦਾ।
ਐਂ ਹੀ ਰੱਖੀ ਚੱਲ, ਹੈਂਗਰਾਂ ਸਮੇਤ ਹੀ ਟੰਗ ਦਾਂਗੇ। ਫੋਰ ਉੱਤੋਂ ਖਾਲੀ ਹੋ ਗਿਆ ਸਾਰਾ।
ਹੋ ਗਿਆ, ਹੋ ਗਿਆ।
ਐ ਲਾਈ ਚੱਲੋ ਐ ਮਿੰਟੋ ਮਿੰਟ। ਰਹਿਣ ਨੂੰ ਇੱਕ ਕਮਰਾ ਸੀ, ਉਹ ਵੀ ਭੜਕਾ ਕੇ ਪਰਾਂ ਮਾਰਨਾ ਇਹਨਾਂ ਨੇ ਲੱਗਦਾ। ਇੱਕ ਇੱਕ ਲਾਉਣ ਦਿਆਂ ਪਰ ਅੱਡ ਅੱਡ ਨਾ ਵਿੰਗੀਆਂ ਟੇਢੀਆਂ ਜੀਆਂ।
ਹੂੰ।
ਲਾਲਾ ਲਾਲਾ ਸਾਰੀਆਂ ਐ ਚੱਕ ਕੇ ਚੰਗੀ ਤਰ੍ਹਾਂ ਲਾ ਲਾ ਕੇ ਤੈ ਉੱਥੇ ਲਾ ਪਰਾਂ, ਉਹ ਬੈੱਡ ਤੇ ਰੱਖੀ ਚੱਲ ਇਸੇ ਦੇ। ਮੁੜ ਕੇ ਸੈੱਟ ਵੀ ਕਰਨਾ ਆਪਾਂ,
ਮੈਂ ਕਰਾਉਂਗਾ, ਟੈਨਸ਼ਨ ਕਿਉਂ ਲੈਣੀ।
ਕਰਾਉਣਾ ਪੈਣਾ ਤੈਨੂੰ ਬੁੱਗੇ, ਕਰਾਉਣਾ ਪੈਣਾ ਤੈਨੂੰ। ਚੱਕ ਲਾ ਸਾਰਾ ਐ। ਅੱਜ ਕੱਲ ਤਾਂ ਯਾਰ ਮੈਂ ਕੱਪੜੇ ਜੋੜ ਜੋੜ ਕੇ ਹੁਣ ਮਾੜੇ ਮੋਟੇ ਅਕਲ ਆਈ ਮੈਨੂੰ, ਮੈਂ ਤੈਅ ਕਰਕੇ ਐ ਰੱਖ ਦੇਣਾ। ਇੱਥੋਂ ਦਾ ਲੱਗਦਾ ਸਾਨੂੰ ਟੌਮੀ ਦਾ ਬਹੁਤ, ਇੱਧਰ ਗੈਂਟ ਆ ਗਏ ਭੈਣ ਜੀ ਫੇਰ। ਇੱਥੋਂ ਦਾ ਲੱਗਦਾ ਸਾਨੂੰ ਗੈਂਟ ਦਾ ਬਹੁਤ ਮੋਹ ਪਿਆਰ ਆਉਂਦਾ ਟੌਮੀ ਦਾ ਸੱਚ। ਆਓ ਫੇਰ ਟੌਮੀ ਆ ਗਿਆ। ਆਓ ਚੱਕ, ਆਓ ਚੱਕ, ਆਓ ਚੱਕ, ਆਓ ਜਾਂਦਾ ਈ, ਆਓ ਜਾਂਦਾ ਈ। ਪ੍ਰੈਸ ਪ੍ਰੂਸ ਹੀ ਕਰ ਲਈਏ ਓਏ, ਜਿੱਦਣ ਪਾਉਣੀਆਂ ਹੁੰਦੀਆਂ ਉਦਣ ਪ੍ਰੈਸ ਕਰੀਦੀਆਂ ਆਪਾਂ।
ਨਾਲ ਦੀ ਨਾਲ।
ਚੱਕ, ਬੱਲੇ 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 ਬੱਲੇ, ਆਓ ਜਾਂਦ ਕਹੀਂ।
ਅਲਮਾਰੀ ਤੋੜ ਬੰਦੇ ਆ ਗਏ।
ਹਾਂ, ਜ਼ੋਰ ਲਗਾ ਕੇ।
ਚਲੋ
ਚਲੋ, ਜਾਨ ਮੁੱਕ ਗਈ।
ਲਾਓ। ਹੱਥ ਇੱਧਰ ਤੇ
ਮੈਂ ਨਾ ਚੱਪਲਾਂ ਲਾ ਲਓ।
ਚਲੋ।
ਇੱਧਰ ਨਹੀਂ।
ਉਹਨੇ ਗ੍ਰਿਪ ਨਹੀਂ ਬਣ ਰਹੀ, ਚੱਪਲਾਂ ਲਾਓ ਬਈ, ਤਿਲਕਦੀਆਂ ਯਾਰ।
ਚੱਪਲਾਂ ਨਹੀਂ ਲਾਓ, ਜ਼ੋਰ ਲਾ। ਮੈਂ ਕਹਣਾ ਵਿਚਾਲੇ ਡਿੱਗੀ ਜਾਂਦੇ ਆ।
ਰੋਕ ਜੀ ਯਾਰ।
ਸਾਡਾ ਕੋਈ ਨਾ ਕੋਈ ਨਿਕਲ ਜਾਣਾ।
ਮੋਟੇ ਤੂੰ ਉਧਰ ਨੂੰ ਨਹੀਂ ਲਾਉਣਾ, ਇੱਧਰ ਨੂੰ ਲਾਉਣਾ।
ਇੱਧਰ ਵੜ ਇੱਕ ਮਿੰਟ।
ਮੋਟਾ ਇੱਧਰ ਨੂੰ ਲਾਈ।
ਓਏ, ਤਾਂ ਫਸਿਆ ਤਾਂ ਨਹੀਂ?
ਬਈ ਉਹ ਕਿੱਧਰ ਰਾੜ ਜੀ ਕਿੱਧਰ ਗਈ ਯਾਰ?
ਤਾਂ ਫਸਿਆ ਤਾਂ ਨਹੀਂ?
ਨਹੀਂ ਯਾਰ,
ਉਹ ਰੋਡ ਜੀ ਕਿੱਧਰ ਗਈ ਯਾਰ?
ਆ ਵੇ ਲਾਤਾ ਮੈਂ ਵੇਖਾ, ਲਾਤਾ ਮੈਂ ਕੱਲੇ ਨੇ ਲਾਤਾ ਲੈ।
ਉਹ ਵੇਖੋ ਇਹ ਕੋਲੇ ਆ। ਆ ਵੇ
ਨਹੀਂ, ਇੱਧਰ ਵਿੱਚ ਵੜ ਗਿਆ।
ਜ਼ੋਰ ਹੀ ਨਹੀਂ ਤੁਹਾਡੇ।
ਮਾਰ ਝਟਕਾ, ਝਟਕਾ ਮਾਰ, ਝਟਕਾ ਨਾਰਮਲ ਹੋਏ ਫੇਰ ਤਾਂ ਕੋਈ ਚੱਕਰ ਨਹੀਂ।
ਪਿੱਛੋਂ ਦੀ, ਪਿੱਛੋਂ ਦੀ,
ਪਿੱਛੋਂ ਗੱਗੂ ਹੱਥ ਹੀ ਨਹੀਂ ਪੈਣਾ ਤੇਰਾ ਕਿਤੇ ਵੀ ਇੱਧਰ।
ਪਿੱਛੋਂ ਦੀ ਆ ਤੂੰ ਮਗਰ
ਹਲਾਓ ਮਾੜਾ ਜਿਹਾ।
ਮਾੜਾ ਜਿਹਾ।
ਝਟਕਾ ਹੀ ਮਾਰੋ, ਝਟਕਾ ਹੀ।
ਚਲੋ ਚਲੋ।
ਇੱਕ ਵਾਰੀ
ਇਹ ਹਿਲਦੀ ਹੁਲਦੀ ਪਈ।
ਲੈ ਇਹ ਵੇਖਿਓ ਜਾਂਦੀ ਕਿਵੇਂ ਜਾਂਦੀ।
ਏਕਤਾ ਮੈਂ ਏਕਤਾ ਹੀ ਬਲ ਹੈ। ਚਲੋ
ਇਹ ਦੇਖੀ ਜਾਈ ਭਾਈ, ਬਾਲਾ ਮਿਲਦਾ ਪਿਆ, ਕੰਧ ਨਾਲ ਲੱਗ ਗਈ ਇੱਕ ਤਾਂ।
ਸਾਰੇ ਇੱਕ ਵਾਰੀ ਚਲੋ।
ਕੁਛ ਨਾ ਕੁਛ ਤਾਂ ਹਿੱਲਿਆ, ਕੁਛ ਨਾ ਕੁਛ ਤਾਂ ਹਿਲਾ ਹੈ।
ਆਓ ਪਟਾਕੇ ਜੇ ਪੈਂਦੇ ਆ। ਉਹ ਲੰਘ ਜਾਣਾ ਹੁਣ।
ਲੈ ਆ ਪਾਸੇ ਕਰ।
ਉਹ ਗਿਆ ਈ, ਗਿਆ ਈ, ਗਿਆ ਈ, ਆ ਜਾਂਦਾ ਈ,
ਆ ਵੀ ਜਾਂਦਾ ਈ, ਆ ਵੀ ਜਾਂਦਾ ਈ।
ਨਹੀਂ ਮੁੱਕੀਆਂ। ਵਾਹ।
ਆਓ ਚੱਕ, ਆਓ ਅੱਗੇ।
ਓਏ ਉਹ
ਕੋਈ ਨਹੀਂ
ਓਕੇ, ਲੱਗੀ।
ਤੋੜਤੀ,
ਕੋਈ ਨਹੀਂ ਕੋਈ ਨਹੀਂ, ਟੁੱਟ ਜਾਣ ਦੋ।
ਜਾਣ ਦੇ, ਜਾਣ ਦੇ, ਜਾਣ ਦੇ, ਕੋਈ ਨਹੀਂ।
ਉਹ ਤੋੜ, ਉਹ ਤੋੜਤੀ।
ਅੱਛਾ ਬਾ ਠੀਕ ਆ, ਕੋਈ ਨਹੀਂ, ਕੋਈ ਨਹੀਂ, ਆਉਣ ਦੇ ਉਰੇ ਨੂੰ।
ਉਹ ਜ਼ੋਰ ਤਾਂ ਲਵਾ ਦੇ।
ਉਹ ਗੱਗੂ ਉੱਧਰ ਲੱਗੀ ਹੋਈ ਆ ਬਈ, ਧੱਕੋ ਉਰੇ ਨੂੰ। ਚਲੋ ਚਲੋ।
ਆਉਣ ਦੋ।
ਅੜ ਗਈ ਉੱਤੇ।
ਤੌਲੀਆ ਲਿਆਓ, ਹੱਥ ਪੂੰਝੀਏ, ਮੁੜਕਾ ਆ ਗਿਆ।
ਓਏ ਇਹ ਝੂਮਰ ਲਾ ਲਈਏ ਯਾਰ।
ਤੌਲੀਏ ਮਾਰਨੇ ਹੱਥ ਇੱਥੇ ਮਾਰੇਗਾ, ਰੁਕ ਜਾ। ਸਾਲੇ ਮੱਥੇ 'ਚ ਮਾਰ।
ਓਏ ਇਹ ਝੂਮਰ ਲਾ ਲਓ
ਧੱਕ ਗਿਆ ਭਾਈ।
ਬਾਈ। ਆਹ ਲੱਗੀ ਹੋਈ ਆ, ਇਹਨੂੰ ਤੋੜੀ ਜਾਣੇ। ਇੱਧਰ ਆ ਕੇ ਉੱਤੇ ਚੜ ਕੇ ਵੇਖ, ਉਹ ਲੱਗੀ ਆ।
ਓ ਲੱਗ ਕੇ ਮੈਂ ਟੁੱਟ ਗਿਆ ਉਧਰ ਦਾ।
ਆਓ ਈ ਸਾਰੀ ਤੋੜਤੀ।
ਓਏ ਆ ਕਟਰਨਾ ਯਾਰ, ਉਹ ਵੱਢ ਲੈ। ਨਹੀਂ ਕਦੋਂ ਯਾਰ ਤੇਰੀ ਵੱਡੀ ਯਾਰ। ਉਹ ਵੇ, ਉਹ ਗੱਗੂ ਪਰਲੇ ਬੰਨੇ ਵਾਲਾ ਪੱਲਾ ਤਾਂ ਚੜਕਿਆ, ਉਹ ਲੱਗਾ ਆ।
ਅੜੀ ਹੋਈ ਉਹ ਉੱਤੇ। ਕਾਕੇ ਨੇ ਇਧਰੋਂ ਖਿੱਚ ਲੈਣੀ ਆ, ਮੈਨੂੰ ਲੱਗੀ ਜਾਂਦਾ।
ਇਹ ਨਾ ਸਪੋਰਟ ਲਾਈ ਦੀ ਸੀ ਕੰਧ 'ਚ
ਮੈਨੂੰ ਦਿਖੀ ਜਾਂਦਾ।
ਆਓ ਚੱਕ, ਆਓ ਵੇ, ਆਓ ਤੋੜਤੀ।
ਹੋਰ ਲਓ ਜੀ ਸਾਂਭੋ ਆ ਕਿਆ ਤੂੰ।
ਲੈ
ਇਹ ਵੀ ਯਾਰ ਉਹ ਲੱਗੀ ਹੋਈ ਡਾਬ ਤੇਰੀ।
ਮੋਟੇ ਦਾ ਸਟਾਰਟ ਕਰ।
ਇਹਨੂੰ ਰੱਖ ਹੀ ਲਾ ਸਾਹਮਣੇ ਨੇ, ਮੰਮੀ ਨੇ ਅੱਗ ਲਾ ਦੇਣੀ ਇਹਨੂੰ।
ਸਾਂਭ ਕੇ ਕੀ ਰੱਖਣਾ ਫਿਰ, ਨਵੀਆਂ ਹੀ ਲੱਗਣੀ ਵੀਰ।
ਚੱਲ ਅਲਮਾਰੀ ਤਾਂ ਬਚ ਗਈ ਨਾ ਏਡੀ ਤਗੜੀ, ਇਹ ਕੰਮ ਇਹਦੀ ਨਹੀਂ।
ਰੀਸਾ ਨਹੀਂ ਆ, ਰੀਸਾ ਬੜੀ।
ਆ ਵੇਲਾ ਆਹ ਨਹੀਂ ਟੁੱਟਦਾ ਵੇਲਾ, ਇੰਨਾ ਇੰਨਾ ਮਜ਼ਬੂਤ ਆ ਹੁਣ ਟੁੱਟਾ ਉਹ ਵੇਖਿਆ।
ਸਾਡੀ ਨਿਗਾਹ ਹੀ ਪੱਥਰ ਪਾੜਾ ਤੇ। ਚੱਲ।
ਰੁਕ ਜੋ,
ਇਹ ਨਹੀਂ, ਦੂਜਾ ਦੂਜਾ ਭਰਾ ਪਰਲੇ ਬੰਨੇ।
ਜਾਣਾ ਕਿੱਥੇ?
ਇਹ ਤਾਂ ਤੇਰੀ ਦੂਜੀ ਹੀ ਆ ਕੱਲੀ ਆ।
ਇਹ ਆ ਸ਼ਕਤੀਮਾਨ, ਇਹ ਆ ਪੁੱਠਾ ਸਪਾਈਡਰਮੈਨ।
ਆਵੇ ਆਏ ਨਾ, ਆ ਲੱਗਾ ਹੀ ਤਾਂ।
ਆਓ ਇਹਨੂੰ ਇਹਨੂੰ ਭੰਨ ਦੇ ਬਸ।
ਚੱਲ ਤਾਂ ਚੜ ਜਾ ਵੀਰ ਮੇਰਾ, ਚੱਲ ਤਾਂ ਇੱਧਰ ਦੀ ਚੜ ਜਾ, ਨਾ ਇੱਧਰ ਦੀ ਚੜ ਜਾ, ਇੱਧਰ ਦੀ ਚੜ, ਇੱਧਰ ਦੀ ਚੜ, ਚੱਲ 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 ਤਾਂ ਚੱਲ, ਤਾਂ ਚੱਲ, ਤਾਂ ਚੱਲ, ਤਾਂ ਚੱਲ।
ਆਵੇ ਆਵੇ ਆ ਅੜਿਆ ਪਿਆ ਸੀ ਨਾ।
ਉਤਲੇ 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 ਖਾਨੇ ਚ ਵੜ ਜਾ, ਉਤਲੇ ਚ ਚੱਲ, ਉਤਲੇ ਖਾਨੇ।
ਇਹ ਤੋਂ ਕੀ ਕਰਾਉਣਾ? ਇਹ ਤੋਂ ਕੀ?
ਉਹ ਸੱਚੀ ਚੜ ਗਿਆ।
ਹੁਣ ਉਤਰਿਆ,
ਲਗਾ ਯਾਰ, ਪਲੰਬਰ ਸਾਹਿਬ ਕਰੋ ਕੁਛ।
ਲੈ ਹੁਣ ਹੁਣ ਧੱਕਾ ਲਾਓ, ਹੁਣ ਵੇਖੀ ਤੁਰੀ ਆਉਣੀ ਏ।
ਹੁਣ ਉਤਰਿਆ, ਐਵੇਂ ਚੜਾਤਾ ਤੂੰ।
ਉਹ ਸੱਚੀ ਚੜ ਗਿਆ। ਤੈਨੂੰ ਕੀ ਹੋਇਆ ਸੀ?
ਧੱਕਾ ਵੀ ਨਹੀਂ ਇਹਦਾ ਵੇ ਧੱਕਾ ਹੀ ਆ। ਚਲੋ
ਇਹ ਤਾਂ ਉਹ ਕੰਮ ਆ, ਅੱਗ ਲਾਈ ਡੱਬੂ ਕੰਧ ਤੇ ਬਈ।
ਚੱਲ।
ਮਾੜਾ ਗੱਲ ਸੁਣਾ,
ਇੱਕ ਮਿੰਟ, ਇੱਕ ਮਿੰਟ ਬਸ।
ਸ਼ੀਸ਼ੇ ਤੋਂ ਬਚਾ ਕੇ ਪਿੱਛੇ ਬਈ।
ਹਾਂ ਹਾਂ, ਚੱਲ ਆਉਣ ਦੋ ਬਈ, ਮੈਂ ਰੋਕ ਦੂੰ ਤੁਹਾਨੂੰ ਜਦੋਂ ਲੱਗਾ।
ਉਹ ਭਾਈ ਐ ਨੂੰ ਕਰੀ ਚੱਲੋ ਨਾ, ਅਸੀਂ
ਨਹੀਂ ਨਹੀਂ ਨਹੀਂ, ਥੋੜਾ ਜਿਹਾ ਕਰਨਾ ਨਾ
ਆਹੋ ਧੱਕਣ ਡਿਆ, ਤੂੰ ਇਹ ਧੱਕੋ ਮਾਰੋ।
ਧੱਕੇ ਨਾ ਕਰੋ।
ਇਹ ਇਦਾਂ। ਹਾਂ,
ਮੋਟੇ ਹੋਣੀ ਆ ਤੇ ਧੱਕ ਦੇਣ ਵੱਡੀਆਂ ਵੱਡੀਆਂ ਚੀਜ਼ਾਂ।
ਇਧਰੋਂ ਧੱਕੀ ਆ ਗੁੱਗੂ ਐ ਨੂੰ।
ਜ਼ੋਰ ਲਾਓ ਇਧਰੋਂ।
ਚੱਲ ਹੋਰ ਰੁਕ ਜਾ, ਚੱਲ।
ਉਹ ਬਸ ਬਸ
ਕੋਈ ਨਹੀਂ, ਜਾਂਦੇ ਸਿੱਧੀ ਸਿੱਧੀ, ਆਉਂਦੇ ਸਿੱਧੀ, ਏ ਆਉਂਦੇ ਸਿੱਧੀ।
ਜਦੋਂ ਝੂਮਰ ਨਾਲ ਲੱਗਣ ਲੱਗੇ ਨਾ ਬਈ, ਉਦੋਂ ਇੱਧਰ ਨੂੰ ਘੁਮਾ ਲੈ ਚੰਗਾ ਥੋੜਾ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਧੱਕੋ ਸਿੱਧਾ।
ਆਓ ਵੇ, ਕੋਈ ਨਹੀਂ, ਝੂਮਰ ਵੀ ਘੁੰਮਦਾ ਹੀ ਆ।
ਚਲੋ ਘੁੰਮਦਾ ਘੁੰਮਦਾ ਘੁੰਮਦਾ।
ਘੁੰਮਦਾ ਨਾ ਇਹ, ਉਹ ਫੇਰ ਕੋਈ ਨਹੀਂ, ਇਹ ਨਾ ਥੱਲੇ ਆ ਜੇ।
ਘੁੰਮਦਾ ਘੁੰਮਦਾ ਹੈ, ਕੋਈ ਨਹੀਂ ਆਊਗਾ ਤੇ ਫੜ ਲਾਂਗੇ। ਨਹੀਂ
ਓਏ ਓਏ, ਝੂਮਰ ਜ਼ਿਆਦਾ ਹੀ ਵਿੱਚ ਆ ਗਿਆ ਵਾ, ਇੱਧਰ ਨੂੰ ਪਿੱਛੇ ਨੂੰ।
ਵਿੱਚ ਆ ਗਿਆ, ਕਿਤੇ ਨਹੀਂ ਆਇਆ ਅਜੇ।
ਉਹ ਪਿੱਛੇ ਨੂੰ ਜਾਂਦਾ।
ਓਏ ਘੁੰਮਣ ਦੋ।
ਹਾਂ, ਹੁਣ ਆਉਂਦੇ ਸਿੱਧਾ।
ਹਾਂ, ਹੁਣ ਜਾਣ ਦੇ,
ਜਾਂਦੇ
ਜਾਂਦੇ ਜਾਂਦੇ
ਲਾਂ ਦੇ, ਲਾਂ ਦੇ।
ਜਾਂਦੇ,
ਮਾ ਮੋਟੇ।
ਚੱਲ
ਬਸ ਇੱਕ ਚੀਜ਼ ਵੇਖਿਓ, ਮਹਾਰਾਜ ਦੀ ਕਿਰਪਾ ਨਾਲ ਉਧਰੋਂ ਲੈਂਟਰ ਲੂੰਟਰ ਨਾ ਨਹੀਂ ਆਵੇ ਬਸ, ਤੇ ਇਹ ਤਾਂ ਜਾੜੂਗੀ।
ਚਲੋ, ਲੈਂਟਰ ਲੱਗੀ ਆ, ਮੈਨੂੰ ਲੱਗਦਾ ਲੱਗ ਜਾਣਾ ਨਾਲ ਤੁਹਾਡਾ ਲੈਂਟਰ ਵਿਚਾਲੋ ਨੀਵਾਂ
ਕੋਈ ਨਹੀਂ, ਫਿਰ ਉੱਤੇ ਅੱਗੇ ਲਾ ਦਾਂਗੇ। ਕੀ ਲੱਗ ਜਾਣਾ ਨਾਲ?
ਜਿੱਥੇ ਲੱਗ ਗਿਆ ਆਪਾਂ ਉੱਥੇ ਹੀ ਖੜਾ ਦੇਣੀ ਯਾਰ।
ਨਾ।
ਚੱਲ
ਚੱਲ ਚੱਲ ਨੀਵਾਂ।
ਹੋਰ ਨਹੀਂ ਕੋਈ ਨੀਵਾਂ
ਧੱਕੋ ਧੱਕੋ,
ਆਉਣ ਦੋ।
ਚਲੋ ਧੱਕੋ
ਚੱਲ ਬਈ, ਲਾ ਦੇ ਲਾ ਦੇ ਜ਼ੋਰ, ਖਿੱਚ ਲਾ ਆਪਦੇ ਵੱਲ ਨੂੰ।
ਜ਼ੋਰ ਲਗਾ।
ਧੱਕੋ, ਛੱਡ ਦੇ, ਧੱਕੋ ਧੱਕੋ।
ਮੈਂ ਵੀ ਖਿਚਾਉਣਾ ਤੁਹਾਡੇ ਨਾਲ।
ਚੱਪਲਾਂ ਕੱਢ ਦੋ ਯਾਰ, ਡੱਬੇ ਜੀ ਬਹੁਤ ਆਈ ਆ ਲਾ ਲੋ।
ਚੱਲ
ਕਾਕਿਆ ਲਾ ਜ਼ੋਰ ਤੂੰ ਵੀ।
ਉਹ ਰਹਿ ਗਿਆ ਵਿੱਚ ਗਿਆ ਸਾਰਾ।
ਧੱਕੋ,
ਚੱਪਲਾਂ ਤਿਲਕਦੀਆਂ ਵਿੱਚ ਪਈਆਂ ਜਿਹੜੀਆਂ ਯਾਰ।
ਖੜ ਜਾ ਭਰਾ, ਖੜ ਜਾ।
ਕਾਕਾ ਤਾਂ ਦੰਦ ਹੀ ਕੱਢੀ ਜਾਂਦਾ।
ਉਹ ਜ਼ੋਰ ਨੀ ਲੱਗਣ ਦਿੰਦੀਆਂ।
ਇਹਦੇ ਪੇਜ ਵੀ ਹੈਗੇ ਉੱਤੇ ਨਾ ਰੱਖ। ਚਲੋ ਮਾਤਾ ਵੀ ਆ ਗਈ ਹੁਣ।
ਚਲੋ ਚਲੋ ਚਲੋ।
ਗਈ ਗਈ ਗਈ, ਜ਼ਿਆਦਾ ਨਾ ਕਰ।
ਮੋਟੇ ਪਹਿਲਾਂ ਹੀ ਮੁੜੀ ਜਾਣਾ ਯਾਰ।
ਭਾਈ ਜਿਹੜਾ ਮੋੜ ਬਾਈ।
ਤੂੰ ਡਰਾਈਵਰ ਹੀ ਮਾੜਾ ਬੜਾ।
ਸਿੱਧੀ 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 ਆਉਂਦੇ, ਇਧਰੋਂ ਵੇਖਿਆ ਨਹੀਂ ਸੀ।
ਤੂੰ ਪਹਿਲਾਂ ਹੀ ਲੈ ਹੁਣ ਟੇਢੀ ਜਾਊਗੀ ਲੈ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਗੱਗੋ ਟਿਆ ਖਿੱਚ ਲੈ ਮਗਰ ਪਰੇ ਨੂੰ।
ਉਹ ਕੀ ਖਿੱਚ ਲੈ, ਮੇਰਾ ਧੱਕਾ ਦਾ ਲਾਣਾ।
ਚਲੋ ਚਲੋ
ਮੈਂ ਨਾ ਬਿਮਾਰੀਆਂ ਕਰਦਾ ਟੇਢੀ ਆਵੇ, ਮੈਂ ਤਾਂ ਹੀ ਨਹੀਂ ਜੋਰ ਲਾਉਂਦਾ।
ਚਲੋ, ਧੱਕੋ ਥੱਲੋਂ।
ਜ਼ੋਰ ਜ਼ਿਆਦਾ
ਚਲੋ,
ਫੜੋ ਫੜੋ।
ਜਾਣ ਦਿਓ ਪਿੱਛੇ ਨੂੰ।
ਬਸ ਹੁਣ ਲੱਗ ਗਈ ਨਾਲ, ਉਹਦੇ ਨਾਲ ਲੱਗ ਗਈ ਭਰਾਵੋ ਪੈਪ ਨਾਲ।
ਉਹ ਪੈ ਵਿੰਗੀ ਹੋ ਗਈ।
ਬਾ ਠੀਕ ਆ, ਇੱਥੇ ਫਿੱਟ ਹੋਣੀ ਏ ਬਣੀ ਇੱਥੇ ਮੁੜ ਕੇ ਐ ਕਹੀ ਚੱਲੋ।
ਬਾਹ ਪਈ ਰਹਿਣ ਦੋ।
ਲਓ ਜੀ, ਅਲਮਾਰੀ ਬਣੀ ਤਾਂ ਨਹੀਂ, ਪੱਟ ਕੇ ਆਪਾਂ ਇੱਧਰ ਲਾਤੀ ਆ ਜੀ।
ਓਏ ਇਹਨੂੰ ਨਾਲ ਲਾ ਲਈਏ ਇੱਧਰਲੇ ਬੰਨੇ।
ਬਹੁਤ ਖੁਸ਼ੀ ਹੋਈ ਸਾਨੂੰ ਇੱਧਰ ਲਾ ਕੇ, ਸਾਡੀ ਅਲਮਾਰੀ ਬਚ ਗਈ। ਬਹੁਤ ਸ਼ੌਂਕ ਨੂੰ ਬਣਾਈ ਸੀ ਮੈਂ। ਲਵ you ਬੁੱਗੇ। ਉਧਰ ਮੇਰੇ ਨਵੇਂ ਕਮਰੇ 'ਚ ਲੱਗੂਗੀ। ਚੱਲ ਹਾਂ, ਇਹ ਚ ਚੱਲ ਵਿੱਚ ਬਾੜੇ ਦੇ।
ਓਏ ਐਵੇਂ ਕਾਹਦਾ ਚੜੀ ਜਾਂਦਾ ਯਾਰ?
ਓਏ ਯਾਰ, ਐਵੇਂ ਕਿਉਂ? ਚੱਲ ਉੱਧਰ ਵਿੱਚ ਵੜ, ਵਿੱਚ ਵੜ ਯਾਰ, ਛੇਤੀ ਟਾਈਮ ਨਾਲ। ਚੱਲ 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 ਚੱਲ, ਪਹਿਲਾਂ ਦੱਸ।
ਚੜਾ ਦੇ, ਚੜਾ ਦੇ,
ਚੱਲ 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 ਚੱਲ।
ਓ ਰੁਕ ਜਾ।
ਓਏ ਓਏ, ਜ਼ੋਰ ਵਾਵਾ ਆਪਣੇ ਜੇ।
ਉੱਪਰ ਉੱਪਰ ਬਣਾ, ਉੱਪਰ ਦੀ।
ਉਹ ਚੜ ਜਾ ਵਿੱਚ, ਚੱਲ ਚੱਕ ਦੇ, ਚੱਕ ਕੇ ਚੱਕ ਕੇ ਬਾਹਰ ਦੇ ਵਿੱਚ ਅੜ ਜਾ ਦੇ ਵਿੱਚ ਲੈ।
ਛੱਡ ਦੇ ਉਹਨੂੰ, ਛੱਡ ਦੇ ਉਹਨੂੰ।
ਚੱਲ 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 ਚੱਲ।
ਆਪ ਉਤਰ ਆਉਣਾ।
ਵੇਖ, ਚੌਰਸ ਆ, ਚੌਰਸ ਲੱਗ ਨਹੀਂ।
ਚੌਥਾ ਕਿ ਨਹੀਂ?
ਹਾਂ, ਚਾਰ ਤਾਂ
ਓਏ ਕਿੱਥੇ ਰੈਕਟੈਂਗਲ ਆ?
ਵੈਰੀ ਗੁੱਡ।
ਚੌਥਾ ਕਿੱਥੇ ਆ? ਰੈਕਟੈਂਗਲ ਆ।
ਲਾ ਦੋ ਇਹਨੂੰ, ਇੱਥੇ ਹੀ ਬੰਦ ਕਰ ਦੋ।
ਬਾ ਬੈਠਾ ਰੇ।
ਬਸ ਸਹੀ ਆ।
ਉਹ ਮਿੰਟ 'ਚ ਚੜ ਗਿਆ ਫਿਰ ਤਾਂ।
ਥੱਲੇ ਤਾਰ ਯਾਰ, ਮੇਰੀ ਉਹਨੇ ਲੜ ਪੈਣਾ ਮੇਰੇ ਨਾਲ। ਥੱਲੇ ਉਤਰ।
ਸਾਲੀ ਦਾ ਮੁੰਡਾ
ਸਾਲੀ ਨੇ ਲੈਣਾ ਨਾ ਸਾਲੀ ਇਹਦੀ ਦਾ ਬੱਚਾ ਹੈ।
ਕਿੰਨਾ? ਸਾਲੀ ਦਾ।
ਓਏ ਗਾਲ ਕੱਢਦਾ, ਪਤਾ ਨਹੀਂ ਵਲੌਗ ਚੱਲਦਾ ਬਦਤਮੀਜਾ।
ਬਾਤੇ ਨਾਟ stupid. Veg non veg non stop Chandigarh Chandigarh.
Non stop idiot.
ਗਾਲੀ ਕਰਦਾ ਹੈਗਾ। ਰਿਸ਼ਤੇਦਾਰ ਆ ਉਹਦਾ ਬਾਈ ਦਾ।
ਗਾਲੀ ਕੱਢਦਾ ਹੈਗਾ।
ਨਾਲੇ ਸੱਟ ਨਾ ਲਵਾ ਦੇ ਜਵਾਕ ਦੇ ਐਵੇਂ।
ਆਹੋ।
ਆਏ ਆਏ ਮੋਢੇ ਤੇ ਮੋਢੇ ਤੇ ਰੱਖ ਲੈ, ਪਿੱਛੇ ਰੱਖ ਲੈ ਮੋਢੇ ਤੇ ਬੜੀ।
ਲੋ ਵੀ ਇੱਥੇ ਭੁਜੀ ਭੁਜਿਆ ਉਹਦਾ ਨਾ।
ਛਕੋ ਭਈਆ ਉਹਦਾ ਨਾਂ।
ਪੁੱਛੋ ਕੋ ਵੀ ਭੁੱਜਿਆ ਉਹਦਾ ਨਾ।
ਆ ਜਾ, ਆਹ ਕੱਪੜੇ ਚੱਕ ਚੱਕ ਲਿਆ ਲਾਈਏ।
ਆ ਦੇ ਦੇ ਇੱਧਰ ਲਾ ਦੇ ਚਿੱਟੀ ਦਾ ਲੱਕੜ ਦੇ।
ਟੀ-ਸ਼ਰਟ ਰਹਿਣ ਦੇ।
ਉਹ ਫੜ ਆ ਥੱਲੇ ਆ।
ਲਿਆ ਲਿਆ, ਉਧਰ ਅਲਮਾਰੀ ਇੱਧਰ ਫਿੱਟ ਹੋ ਗਈ ਆ, ਪੱਟ ਕੇ ਲੈ ਆਓ, ਲੈ ਆਓ, ਲੈ ਆਓ ਛੇਤੀ। ਹਾਲੇ ਨਹੀਂ, ਇਹਨੂੰ ਲਿਆਓ ਛੇਤੀ, ਲਾਈਏ ਸਾਰਾ ਕੁਝ ਸੈੱਟ ਕਰੀਏ। ਮਿੰਟੋ ਮਿੰਟ ਕਮਰਾ ਜਿੱਦਾਂ ਗੰਦਾ ਲਿਬੜਿਆ ਹੋਇਆ, ਸਾਰਾ ਸਾਫ਼ ਕਰਕੇ।
ਜਿਵੇਂ ਦਾ ਬਣਾਇਆ, ਜਿਵੇਂ ਦਾ ਤੁਸੀਂ ਵੇਖਿਆ ਹੋ।
ਚੱਲ ਚੱਲ ਕਾਕਾ ਚੱਲ।
ਆਇਓ ਛੁੱਟੀ, ਉਹਨਾਂ ਨੇ ਕਿਹਾ ਛੁੱਟੀ, ਚੱਲੇ ਘਰ ਦੇ।
ਹੈ। ਮੈਂ ਤਾਂ ਕਿਹਾ
ਉਹ ਇਹਦੇ ਤੌਰ ਨਾਲ ਲੰਮੇ ਹੋਏ।
ਨਹੀਂ ਨਹੀਂ, ਲਾ ਦੇਣੇ ਸਾਰੇ। ਲੈ ਕੱਪ ਕਮਰਾ ਵੇਖੀ ਕਿੱਡਾ ਵਧੀਆ ਹੁਣੇ ਬਣਾਉਂਦੇ।
ਬਣਾ ਬਣਾ।
ਤੂੰ ਖੜ ਜੀ, ਵੇਖੀ ਤੂੰ ਹੁਣੇ ਕਿੱਡਾ ਖਰਾਬ ਹੋਇਆ।
ਆ ਲੈ ਤੈਂ ਕੋ ਕਰਨਾ ਆ ਵੀ ਅੱਧੇ ਤਾਂ ਤੈਂ ਹੀ ਕੀਤੀਆਂ ਪਈਆਂ ਪੈਂਟਾਂ।
ਸਾਰਾ ਟੱਬਰ ਉਹਨਾਂ ਸੱਦ ਲਿਆ ਸਾਰੇ।
ਲਿਆ ਕਾਕੇ, ਕੱਪੜੇ ਸਾਰੇ ਟੰਗੇ ਗਏ ਨਹੀਂ ਪੱਪੀ?
ਹਾਂਜੀ, ਮਾਮਾ ਜੀ।
ਆ ਪੈਂਟਾਂ ਤੈ ਆ ਬਾਬਾ ਏਕਮ ਰੱਖੋ ਵਿੱਚ। ਚੱਲ ਹਾਲੀ ਨਹੀਂ।
ਮਾਮਾ ਜੀ, ਮੈਂ ਫੜਾਈ ਜਾਊਂ।
ਉਹ
ਕੱਲ ਹਰਲੀਨ ਸਕੂਲੇ ਜਾਊਂਗੀ।
ਕੰਮ ਬੜਾ ਰਹਿ ਜਾਣਾ ਇਹਦਾ।
ਤੂੰ ਚਲਾਕ ਨਾ ਬਣ, ਤੈਨੂੰ ਤਾਂ ਜਾਣਾ ਹੀ ਪੈਣਾ ਅੱਜ। ਹੁਣ ਸੱਚੀ ਸੱਚੀ ਦੱਸ ਦੇ, ਹੁਣ ਕਿਹੜਾ ਕੋਈ ਹੈਗਾ?
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਨਹੀਂ, ਤੂੰ ਜਾਣ ਕੇ ਜਾਣ ਕੇ ਰਹਿਣਾ ਚਾਹੁੰਦੀ ਨੇ ਸਵੇਰੇ। ਇਹ ਜਾਣ ਕੇ ਰਹਿਣਾ ਚਾਹੁੰਦੀ ਨੇ ਸਵੇਰੇ ਜੂਈ।
ਆ ਲੈ, ਰੱਖ ਦੇ, ਆ ਰੱਖ ਦੇ।
ਐਕਟਿੰਗ ਕਿਵੇਂ ਕਰਦੀ? ਮੇਰਾ ਹੀ ਕਰਦੀ ਲੱਭਾ। ਮੰਮੀ ਇਹਦੀ ਕਹਿੰਦੀ ਮੈਂ ਮੂੰਹ ਤੇ ਚਪੇੜ ਮਾਰਨੀ ਖਿੱਚ ਕੇ। ਫੇਰ ਕਿਵੇਂ ਜਾਂਦੀ ਕਿਆ ਆਈ ਹੈ?
ਲਿਆ ਪੁੱਤ।
ਵੜੋ ਵੜੋ।
ਮੰਮੀ ਦੇ ਸੀਰੀਅਲ ਬੰਦ ਕਰਾਤੇ ਵੇਖ ਲਾ ਹੁਣ ਪੱਕੇ ਪਰਮਾਨੈਂਟ। ਐਲ ਈ ਡੀ ਜੀ ਲਾ ਕੇ ਰੱਖਤੀ ਪਰੇ, ਆਓ ਮਾਰੀ ਚਲਾ ਕੇ।
ਸੀਰੀਅਲ
ਆ ਪਈ ਤੇਰੇ ਕੋਲੇ ਥੱਲੇ ਇਧਰ ਹੋਣੀ।
ਸੀਰੀਅਲ ਛੱਡ ਤੂੰ, ਮੈਨੂੰ ਤਾਂ ਐਂ ਲੱਗਦਾ ਵੀ ਇਹ ਘਾਟਾ ਕਿਸੇ ਹੋਰ ਪਾਸੇ ਨਾ ਪੈ ਜੇ।
ਘਾਟਾ ਪੈ ਗਿਆ। ਉਧਰ ਵਾਲਾ ਕੰਮ ਹੋ ਜਾਣਾ, ਮੰਮੀ ਨੇ ਬਾਹਰ ਹੀ ਰੌਲਾ ਪਾਈ ਜਾਣਾ ਫਿਰ।
ਕਾਹਦਾ ਹੈ
ਇਹਦਾ ਟੀਵੀ ਚਲਾ ਕੇ ਦੋ ਭਰਾਵਾ, ਐ ਨਾ ਕਰੋ, ਵਿਚਾਰੀ ਦਾ ਦਿਲ ਲੱਗਾ ਰਹਿੰਦਾ, ਇੰਟਰਟੇਨਮੈਂਟ ਰਹਿੰਦਾ ਮਾਸਾ ਭੋਰਾ।
ਹਾਂ।
ਐ ਭਰਾਵਾ? ਨਹੀਂ ਤੇ ਕੰਮ ਵਾਲੀਆਂ ਭਜਾ ਦਿੰਦੀ ਘਰੋਂ ਬੰਦੇ ਬੁੜੀਆਂ,
ਬੰਦੇ ਨਹੀਂ ਭਜਾਉਂਦੀ ਤੇ ਪਰ ਤੁਸੀਂ ਕਰਦੇ ਰਹੋ
ਡੁੰਡੀ ਫਰੀ ਦਾ ਨਾ।
ਜੇ ਇਹਨੂੰ ਸੀਰੀਅਲ ਨਾ ਵੇਖਣ ਨੂੰ ਮਿਲਣ ਤੇ।
ਰਾਤੀ ਕੱਲ ਇੰਨਾ।
ਪਰ ਨਾ ਇੱਕ ਪਾਸੇ ਤੇ ਚਲੋ ਅਲਮਾਰੀ ਪੱਟ ਕੇ ਚਲੇ ਤਾਂ ਨੁਕਸਾਨ ਜਮਾ ਨਹੀਂ ਹੋਇਆ, ਅਲਮਾਰੀ ਆਸੇ ਪਾਸੇ ਉਹ ਇਦਾਂ ਹੀ ਉਹ ਕਮਰੇ ਨਵਿਆਂ 'ਚ ਲੱਗ ਜੂ।
ਹੋਰ ਉਹਦੇ ਵਿੱਚ ਇਹ ਸੀ, ਇੱਕ ਆਪਣੀ ਪੈਪ ਪਾਣੀ ਵਾਲੀ ਰਹਿ ਗਈ, ਉਹਦੇ ਸਲਾਬ ਬਹੁਤ ਸੀ, ਉਹਦੀ ਉਂਝ ਵੀ ਤਰੇੜਾਂ ਆ ਗਈਆਂ।
ਪਰ ਉਹ
ਤੁਹਾਡਾ ਕੋਠਾ ਵੀ ਉੱਥੋਂ ਨੀਵਾਂ ਸੀ, ਉੱਥੇ ਹੀ ਸਾਰਾ ਪਾਣੀ ਸਿੰਮੀ ਜਾਂਦਾ ਸੀ ਕਿਉਂਕਿ ਉਧਰਲੇ ਪਾਸੇ ਉਹਨੇ ਜਿਹੜੇ ਲੈਂਟਰ ਪਾਉਣ ਵਾਲੇ ਸਿਆਣੇ ਮਿਸਤਰੀ ਨੇ ਸਾਰਾ ਢੋ।
ਮਤਲਬ ਕੰਮ ਕੁੱਲ ਮਿਲਾ ਕੇ ਤੁਸੀਂ ਸਾਰੇ ਕੱਚੇ ਹੀ ਕੀਤੇ ਆ।
ਹਾਂ,
ਕੱਚੇ ਮੰਮੀ ਨੇ ਕੀਤੇ ਵੀ,
ਇਹ ਮੈਂ ਨਹੀਂ ਪਵਾਇਆ, ਇਹ ਇਹਨਾਂ ਨੇ ਪਵਾਇਆ ਵਾ, ਜਿਹੜੇ ਮਿਸਤਰੀ ਨੂੰ ਲਾਇਆ ਸੀ ਵੱਡੇ ਸਿਆਣੇ ਨੂੰ।
ਇਹ ਮੰਮੀ ਨਹੀਂ ਸੀ।
ਮੰਮੀ ਨੇ ਮੰਮੀ ਨੇ ਮੰਮੀ ਦਾ।
ਮੈਂ ਕੋਈ ਨਹੀਂ, ਮੈਂ ਜਿੰਨਾ ਚਿਰ ਬੈਠੀ ਰਹੀ ਸੀ ਸਾਰਾ ਸਹੀ ਕੰਮ ਕਰਾਇਆ ਸੀ।
ਤੇ ਜਿੱਦਣ ਉੱਠ ਗਈ ਤੇ ਆਓ ਉਹ ਵੇ ਜਿੱਥੇ ਤੱਕ ਬੈਠੀ ਰਹੀ ਪੈਪ ਅੰਦਰ ਤੇ ਜਿੱਥੋਂ ਬਾਹਰ ਚਲ
ਇਹ ਤੁਹਾਡੇ ਹੀ ਕੰਮਾਂ ਨੇ ਕੀਤਾ ਵਾ।
ਚੱਲ ਸ਼ੁਕਰ ਆ ਪੈਪ ਨੂੰ ਵੀ ਸਾਹ ਆਊਗਾ, ਉਹ ਕਹਿੰਦੀ ਹੋਣੀ ਮੇਰੀ ਵੀ ਸੁਣੀ ਚੱਲੀ, ਮੈਂ ਵੀ ਬਾਹਰ ਆਉਣ ਲੱਗੀ ਆ।
ਗਈ।
ਨਹੀਂ ਵੈਸੇ ਹਾਂ
ਉਹਨੂੰ ਤਾਂ ਅਗਲੀ ਨੂੰ ਰਾਤ ਨੀਂਦ ਨਹੀਂ ਆਈ, ਤੈਨੂੰ ਪਤਾ ਨਹੀਂ?
ਮੰਮੀ ਨੂੰ
ਵੀ ਰੜੇ ਤੇ ਪਾ ਦੇਣਾ।
ਰਾਤ ਸਾਰੀ ਰਾਤ ਮੰਮੀ ਨੂੰ ਨੀਂਦ ਨਹੀਂ, ਕਹਿੰਦੀ ਮੈਂ ਤਾਂ ਸੋਚੀ ਜਾਵਾਂ ਮੈਨੂੰ
ਮੰਮੀ ਦਾ ਫੋਨ ਲੱਭ ਗਿਆ ਵਾ।
ਕੋਈ ਫੋਨ ਨਹੀਂ
ਮੰਮੀ ਦਾ ਫੋਨ ਨਹੀਂ ਲੱਭਿਆ,
ਤਾਂ ਰੜੇ ਤੇ ਪਾ ਦੇਣਗੇ ਹੁਣ।
ਲੱਭਾ।
ਇੱਥੇ ਹੀ ਹੋਊਗਾ, ਧਿਆਨ ਨਾਲ।
ਤੁਹਾਡਾ ਆਪਦਾ ਨਾਂ ਲੱਭਾ ਹੁੰਦਾ ਤੇ ਹੁਣ ਨੂੰ ਹੇਠਾਂ ਉਤਲੀ ਆਈ ਹੁੰਦੀ। ਇਹ ਮੇਰਾ ਹੀ ਫੋਨ ਨਹੀਂ ਲੱਭਾ ਤੇ ਕਿਸੇ ਨੂੰ ਕੋਈ ਫਿਕਰ ਨਹੀਂ ਗਾ ਵੀ ਹੈਗਾ ਕਿ ਨਹੀਂ ਹੈਗਾ, ਚੱਲ ਚੱਕਿਆ ਹੀ ਉੱਤੇ ਸੁੱਟਿਆ।
ਪਰ ਮੰਮੀ ਤੂੰ ਰਾਤੀ ਫਿਰ ਕਿਹੜਾ ਫੋਨ ਸਰਾਣੇ ਰੱਖ ਕੇ ਪਈ ਸੀ?
ਰਾਤ ਚਾਰ ਦੀ ਟੀਵੀ ਚਲਾ ਚਲਾ ਵੇਖ ਲਿਆ ਤੇ ਕੋਈ ਗੱਲ ਨਹੀਂ ਬਣੀ।
ਵੀ ਤੁਸੀਂ ਵਾਈਫਾਈ ਚਲਾ ਦਿਓ, ਐ ਕਾਹਤੋਂ ਕਰਦੇ ਆ?
ਵਾਈਫਾਈ ਹੁਣ ਆ ਬੰਦਿਆਂ ਨਾਲ ਚਲਾਉਣਗੇ, ਬੈਕ ਵਿੱਚ ਵੜ ਜਾ ਵਾਈਫਾਈ ਦੇ।
ਐ ਤਾਂ ਜਵਾਕ ਵੀ ਨਹੀਂ ਰੁੱਸਦੇ ਜਿਵੇਂ ਮੰਮੀ ਰੁੱਸ ਜਾਂਦੀ ਟੀਵੀ ਬਿਨਾਂ। ਉਹ ਰਿਮੋਟ ਪਿਆ ਸੀ, ਮੰਮੀ ਨੂੰ ਰਿਮੋਟ ਨਾ ਲੱਭਾ।
ਚਾਰ ਐਲਸੀਡੀਆਂ ਮੰਮੀ ਦੇ ਸਾਹਮਣੇ ਚੱਲਦੀ, ਇੱਕ ਵੀ ਨਹੀਂ।
ਚੱਲ ਕੋਈ ਨਾ, ਟੀਵੀ ਅੱਜ ਚਲਵਾ ਦਿਓ।
ਇਹ ਭਾਈ ਮੰਮੀ ਹੁਣ ਮਹੀਨਾ ਦੋ ਮਹੀਨੇ ਤੇ ਇਦਾਂ ਹੀ ਆ ਕੰਜਰ ਕਲੇਸ਼ ਜਿਹਾ ਰਹਿਣਾ, ਗਲਿਚ ਜੀ। ਜਿੱਦਣ ਉਹਨਾਂ ਨੇ ਲੈਂਟਰ ਪਾਤਾ, ਆਪਾਂ ਥੱਲੇ ਰੂਮ ਤਿਆਰ ਕਰਾ ਦੇਣਾ ਪਹਿਲਾਂ ਹੀ।
ਗਲਿਚ ਗਲੁੱਚ ਜੀ ਨਾ ਤੂੰ ਕਰ। ਨਾ ਵੇ ਭਰਾਵਾ, ਤੂੰ ਗਲਿਚ ਗਲੁੱਚ
ਕੀ ਥੱਲੇ ਵਾਲਾ ਕਰਾ ਦੇਣਾ ਇਹਨੂੰ? ਪਿਓ ਨੂੰ ਢਾਉਣ ਨੂੰ ਫਿਰਦਾ ਵਾ ਤਾਂ ਸੌਣਾ ਮਰਨਾ ਕਿੱਥੇ? ਰੜੇ ਤੇ ਸੌਣਾ ਜਾ ਕੇ ਤੁਸੀਂ?
ਹੁਣ ਤਾਂ ਸਿਆਲ ਆ ਗਿਆ, ਬਾਹਰ ਸੋਇਆ ਕਰਾਂਗੇ, ਗਰਮੀ ਬਹੁਤ ਆ।
ਆਹੋ, ਤੇ ਉੱਥੇ ਰੜੇ ਤੇ ਸੌਇਆ ਕਰਨਾ ਵਾ।
ਹਾਂ, ਰੜੇ ਤੇ ਹੀ ਸੌ- ਰੜਾ ਕੀ ਹੁੰਦਾ ਵਾ?
ਹਾਂ,
ਬਾਹਰ ਨਹੀਂ ਨੀਂਦ ਆਉਣੀ ਭਰਾਵਾ।
ਘਰ ਆ।
ਵਿਹੜਾ।
ਜੇ ਘਰ ਕੰਧਾਂ ਨਾਲ ਨਹੀਂ ਬਣਦਾ, ਘਰ ਪਰਿਵਾਰ ਨਾਲ ਬਣਦਾ। ਜਿੱਥੇ ਪਰਿਵਾਰ ਹੋਵੇ ਉਹ ਘਰ ਹੀ ਹੁੰਦਾ।
ਜਿੱਥੇ ਕੋਠੀਆਂ ਆਣ ਬੰਦੇ ਨਾ ਹੋਣ, ਉਹਨੂੰ ਘਰ ਨਹੀਂ ਕਿਹਾ ਜਾਂਦਾ, ਉਹਨੂੰ ਬਿਲਡਿੰਗ ਕਿਹਾ ਜਾਂਦਾ।
ਉਹ ਇਹਦੀ ਅਲਾਈਨਮੈਂਟ ਗਲਤ ਹੋਈ ਪਈ ਲੱਗਦਾ।
ਫਿਰ ਉਹ ਰੜੇ ਤੇ ਜਿਹੜੇ ਬੰਦੇ ਕੱਲੇ ਕੱਲੇ ਮੰਜੇ ਡਾਹ ਕੇ ਪਏ ਹੁੰਦੇ ਆ, ਬਾਅਦ ਚ ਜੇ ਕੋਈ ਉੱਥੇ ਆ ਜਾਂਦਾ ਤੇ ਤਿੰਨਾਂ ਮੰਜੀਆਂ ਤੇ ਸਾਰੇ ਇਕੱਠੇ
ਹੁਣ ਤੇ ਏਸੀ ਬਿਨਾਂ ਨੀਂਦ ਨਹੀਂ ਆਉਂਦੀ ਨਾ ਤੈਨੂੰ।
ਮੈਂ ਸੌਂ ਜਾਂਦੀ ਆ, ਮੈਂ ਫਿਰ ਵੀ ਏਸੀ ਤੋਂ ਬਿਨਾਂ ਸੌਂ ਜਾਂਦੀ
ਹੁੰਦੇ।
ਰਾਤੀ ਮਾਰੀ ਦੀ ਨਾ ਮੰਨੀ ਨੇ ਕਿਹਾ ਏਸੀ ਚਲਾ ਲਓ, ਨਹੀਂ ਕੋਈ ਨਹੀਂ ਵੈਸੇ, ਤੇ ਨਾਲ ਚੱਲ ਜਾ, ਨਾਲ ਹੀ ਕੰਬਲ ਜਿਹਾ ਲੈ ਕੇ ਹੂੰ।
ਆ। ਕੱਲ ਏਸੀ ਕਹੇ ਤਾਂ ਦੋ ਮਹੀਨੇ ਹੋ ਗਏ, ਮੇਰੀ ਪਰਾਂ ਹੀ ਮੰਜੀ ਹੁੰਦੀ ਆ, ਮੈਨੂੰ ਤਾਂ ਪੱਖੇ ਦੀ ਹਵਾ ਨਹੀਂ ਜਾਂਦੀ। ਮੈਂ ਤਾਂ ਇੱਕ ਦਿਨ ਨਹੀਂ ਕਿਹਾ ਵੀ ਮੇਰੀ ਪੱਖੇ ਦੀ ਹਵਾ।
ਮੈਂ ਤੇ ਕੱਲ ਉਦੋਂ ਵੀ ਪਰੇ ਸੀ ਚਲਾ।
ਵੇਖਿਆ ਵੇਖਿਆ ਲੈ ਵੇਖਿਆ ਚਲਾਕ ਆਪ ਏਸੀ ਬੰਦ ਕਰ ਦਿੰਦੀ ਇੱਧਰਲਾ ਵੀ ਨਹੀਂ ਚਲਾਉਣਾ ਵੀ ਸਾਨੂੰ ਠੰਡ।
ਆਹੋ, ਮੈਨੂੰ ਪੱਖੇ ਦੀ ਹਵਾ ਜਾਂਦੀ ਨਹੀਂ।
ਤੇ ਲਓ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ ਤੇ ਸਾਰੇ ਜਣਿਆਂ ਦਾ ਬਹੁਤ ਬਹੁਤ ਧੰਨਵਾਦ ਵਲੌਗ ਵੇਖਣ ਵਾਸਤੇ। ਜੇ ਚੈਨਲ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਓਨਾ ਟਾਈਮ ਲਈ ਆਪਣੀਆਂ ਨਿੱਕੀਆਂ ਵੀਡੀਓ ਵੇਖਣ ਲਈ ਆਪਣਾ ਇੰਸਟਾਗ੍ਰਾਮ ਹੈਗਾ ਬਲਕਰਨ ਇੱਕ ਸੌ ਸਤਵੰਜਾ ਤੇ ਸਨੈਪਚੈਟ ਹੈਗੀ Sandhu H U N I twenty two ਤੇ ਮਿਲਦੇ ਹਾਂ। Thank you, love you ਨੇਵਾ।